ਤੁਹਾਨੂੰ ਪਤਾ ਹੈ ਕਰਤਾਰ ਸਿੰਘ ਸਰਾਭਾ ਕੌਣ ਸੀਗੇ? ਸੀਗੇ, ਸੀਗੇ? ਤੁਹਾਨੂੰ ਪਤਾ ਹੀ ਨਹੀਂ? ਤੁਹਾਡੇ ਪਿੰਡ ਦੇ 10 ਕਿਲੋਮੀਟਰ ਅੱਗੇ ਉਹਨਾਂ ਦਾ ਪਿੰਡ ਹੈ।
ਉਹ ਆਪਾਂ ਆਇਆ ਨਹੀਂ, ਟਾਈਮ ਬਾਹਲਾ ਹੋ ਗਿਆ ਹੈ।
ਆਹ ਰੋਡ ਕਿਹੜਾ ਹੈ?
ਇਹ ਵੀਰੇ ਪੱਖੋਵਾਲ ਰੋਡ ਆ ਵੀਰੇ।
ਯਾਰ।
ਸ਼ਹੀਦ ਭਗਤ ਸਿੰਘ, ਸ਼ਹੀਦ ਭਗਤ ਸਿੰਘ।
ਅੱਛਾ, ਜਿਹੜਾ ਰੋਡ ਹੈ, ਰੋਡ ਕਿਹੜਾ ਹੈ?
ਇਹ ਪੱਖੋਵਾਲ ਰੋਡ।
ਇਹ ਪੱਖੋਵਾਲ ਰੋਡ ਕਿਉਂ ਕਹਿੰਦੇ ਹੋ ਇਹਨੂੰ?
ਬਈ ਰੀਤ ਤੁਰੀ ਆਉਂਦੀ ਆ।
ਹਾਂ।
ਰੀਤ ਤੁਰੀ ਆਉਂਦੀ ਆ।
ਨਹੀਂ, ਇਹ ਤਾਂ ਕਰਤਾਰ ਸਿੰਘ ਸਰਾਭਾ ਮਾਰਗ ਹੈ ਤੇ ਪੱਖੋਵਾਲ ਰੋਡ ਕਿਉਂ ਕਹਿੰਦੇ ਹੋ? ਬਾਈ ਜੀ, ਇਹ ਰੋਡ ਕਿਹੜਾ ਹੈਗਾ?
ਇਹ ਪੱਖੋਵਾਲ ਰੋਡ ਹੈ ਜੀ।
ਕਿਹੜਾ ਰੋਡ ਹੈ?
ਪੱਖੋਵਾਲ।
ਹੁਣ ਜਿਹੜਾ ਵੀ ਉਹਦੇ ਬੱਸ ਬੁੱਸ ਉੱਤੇ ਕਿੱਥੇ ਉਤਰਨਾ, ਪੱਖੋਵਾਲ ਰੋਡ ਤੇ ਉਤਰਨਾ, ਕੋਈ ਆਟੋ 'ਚ ਉਤਰਨਾ, ਪੱਖੋਵਾਲ ਰੋਡ ਤੇ ਉਤਾਰਦੇ। ਪੁਰਾਣੀ ਰੀਤ ਤੁਰੀ ਆਉਂਦੀ ਆ ਜੀ।
ਉਹ ਰੋਡ ਤਾਂ ਪੱਖੋਵਾਲ ਹੀ ਵੱਜਦਾ ਜੀ।
ਨਹੀਂ, ਕਿਉਂ ਵੱਜਦਾ? ਨਾਮ ਵੀ ਸਰਕਾਰੀ ਕਾਗਜ਼ਾਂ 'ਚ ਚੇਂਜ ਹੈ ਨਾ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਮਾਰਗ।
ਹਾਂ ਜੀ।
ਤੇ ਫਿਰ ਪੱਖੋਵਾਲ ਰੋਡ ਕਾਹਤੋਂ ਕਹਿੰਦੇ ਬਈ ਆਪਾਂ?
ਇਹ ਜਦੋਂ ਕਰਤਾਰ ਸਿੰਘ ਸਰਾਭਾ ਸ਼ਹੀਦ ਹੋਇਆ ਜੀ, ਉਦੋਂ ਪਹਿਲਾਂ ਤੋਂ ਪੱਖੋਵਾਲ ਰੋਡ ਵੱਜਦਾ ਸੀਗਾ।
ਸਹੀ ਗੱਲ।
ਠੀਕ ਹੈ ਨਾ ਗੱਲ? ਤੇ ਉਦੋਂ ਬਾਅਦ ਚ ਕਰਤਾਰ ਸਿੰਘ ਸਰਾਭਾ ਸ਼ਹੀਦ ਹੋਏ ਆ, ਉਦੋਂ ਬਾਅਦ ਚ ਇਹਦਾ ਨਾਮ ਰੱਖਿਆ।
ਦੇਖੋ, ਕਰਤਾਰ ਸਿੰਘ ਸਰਾਭਾ ਤਾਂ ਪਹਿਲਾਂ ਹੀ ਸ਼ਹੀਦ ਹੋਏ ਸੀਗੇ।
ਜਿਹੜੀ ਇਸ ਤੋਂ ਇਹ ਲਵ ਤੋਂ ਪਿੰਡ ਹੈ ਜੀ, ਇਸ ਤੋਂ ਗਾਹਾਂ ਜਿਹੜੇ ਸਰਾਭੇ ਨੂੰ ਇਹ ਸੜਕ ਗਈ ਸੀ, ਇਸ ਕਰਕੇ ਪਿਛਲੇ ਸਾਲ ਤੋਂ ਇਹਨਾਂ ਨੇ ਇੱਥੇ ਆਪਣਾ ਹਾਲੇ ਉਹ ਵੀ ਬਣਨਾ, ਆਪਣਾ ਬੁੱਬੜ ਜਿਹਾ, ਉਹ ਬਣਿਆ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਇਸ ਵਕਤ ਅਸੀਂ ਤੁਹਾਨੂੰ ਇੱਕ ਬਹੁਤ ਹੀ ਅਹਿਮ ਚੀਜ਼ ਦਿਖਾਉਣ ਜਾ ਰਹੇ ਹਾਂ ਕਿ ਜਿਹੜੀ ਸ਼ਹੀਦਾਂ ਦੀ ਲੋਕਾਂ ਦੇ ਦਿਲਾਂ 'ਚ ਇੱਜ਼ਤ ਕਿੰਨੀ ਹੈ। ਅੱਜ ਅਸੀਂ ਲਾਈਵ ਟੈਸਟ ਕਰਾਂਗੇ ਵੀ ਲੋਕ ਕੀ ਕਹਿੰਦੇ ਨੇ। ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਮਾਰਗ, ਇਹ ਲੋਕ ਬੜਾ ਮਸ਼ਹੂਰ ਹੈ, ਇਹਨਾਂ ਦਾ ਨਾਮ ਹੈ ਇਸ ਮਾਰਗ ਦਾ, ਬੜਾ ਮਸ਼ਹੂਰ ਹੈ ਲੋਕਾਂ ਦੇ ਭਾਵੇਂ ਪੱਖੋਵਾਲ ਰੋਡ। ਪਰ ਇਹ ਦੋਸਤੋ, ਮੈਂ ਤੁਹਾਨੂੰ ਇੱਕ ਵਾਰ ਗੱਲ ਦੱਸ ਦੇਣਾ ਚਾਹੁੰਦਾ, ਇਹ ਪੱਖੋਵਾਲ ਰੋਡ ਨਹੀਂ, ਇਹ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਮਾਰਗ ਹੈ। ਇਹ ਸ਼ਹੀਦ ਆਜ਼ਮ ਬਾਲਾ ਜਰਨੈਲ ਕਰਤਾਰ ਸਿੰਘ ਸਰਾਭਾ ਮਾਰਗ, ਇਸੇ ਰੋਡ ਤੇ ਸਰਾਭਾ ਪਿੰਡ ਹੈ, ਜਿੱਥੇ ਬਾਲਾ ਜਰਨੈਲ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ ਵੀ ਇਸ ਪਿੰਡ ਦੇ ਵਿੱਚ ਹੀ ਆਉਂਦਾ ਹੈ। ਇਸ ਪਿੰਡ ਦੇ ਉੱਤੇ ਇਹੋ ਜਿਹੇ ਹੋਰ ਵੀ ਪਿੰਡ ਆਉਂਦੇ ਜਿੱਥੇ ਗਦਰੀ ਬਾਬੇ ਰਹਿੰਦੇ ਵੀ ਸੀਗੇ। ਤਾਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਮੈਂ ਲਾਈਨ ਦੇ ਨਾਲ ਸ਼ੁਰੂਆਤ ਕਰੂੰਗਾ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਉਹ ਮੁਸੀਬਤਾਂ ਕਿੱਦਾਂ ਝੱਲੀਆਂ ਗਈਆਂ ਨੇ ਸ਼ਹੀਦਾਂ ਦੁਆਰਾ, ਆ ਤੁਸੀਂ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਨੂੰ ਪਤਾ ਪੁੱਛਾਂਗੇ ਵੀ ਜਿਹੜਾ ਰੋਡ ਹੈ, ਰੋਡ ਕਿਹੜਾ ਹੈ, ਔਰ ਦੇਖਦੇ ਹਾਂ ਵੀ ਆਪਣੇ ਸ਼ਹੀਦਾਂ ਦੀ ਜਿਹੜੀ ਇੱਜ਼ਤ ਹੈ, ਉਹ ਇੱਜ਼ਤ ਕਿੰਨੀ ਕੁ ਹੈ ਲੋਕਾਂ ਦੇ ਵਿੱਚ। ਆਇਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਹਰਪਾਲ ਸਿੰਘ।
ਅੱਛਾ, ਜਿਹੜਾ ਰੋਡ ਹੈ, ਰੋਡ ਕਿਹੜਾ ਹੈ?
ਇਹ ਪੱਖੋਵਾਲ ਰੋਡ।
ਇਹ ਪੱਖੋਵਾਲ ਰੋਡ ਕਿਉਂ ਕਹਿੰਦੇ ਹੋ ਇਹਨੂੰ?
ਬਈ ਰੀਤ ਤੁਰੀ ਆਉਂਦੀ ਆ।
ਹਾਂ।
ਰੀਤ ਤੁਰੀ ਆਉਂਦੀ ਆ।
ਨਹੀਂ, ਇਹ ਤਾਂ ਕਰਤਾਰ ਸਿੰਘ ਸਰਾਭਾ ਮਾਰਗ ਹੈ ਤੇ ਪੱਖੋਵਾਲ ਰੋਡ ਕਿਉਂ ਕਹਿੰਦੇ ਹੋ?
ਉਹ ਹੁਣ ਆਇਆ ਪੁਰਾਣਾ ਹੀ ਤੁਰਿਆ ਆਉਂਦਾ ਜੀ, ਉਵੇਂ ਕਹੀ ਜਾਂਦੇ।
ਜਿਵੇਂ ਆਪਣੇ ਇੱਕ ਕਰਤਾਰ ਸਿੰਘ ਸਰਾਭਾ ਜੀ ਸੀਗੇ, ਬਾਲਾ ਜਰਨੈਲ, ਉਹਨਾਂ ਨੇ ਕਿੱਡੀ ਵੱਡੀ ਕੁਰਬਾਨੀ ਦਿੱਤੀ ਹੈ ਤੇ ਉਹਨਾਂ ਦਾ ਨਾਮ ਆਪਾਂ ਅਣਗੌਲਾ ਕਰਕੇ ਵੀ ਪੱਖੋਵਾਲ ਰੋਡ ਕਹਿੰਦੇ ਆ।
ਇਹ ਚਾਹੀਦਾ ਤਾਂ ਹੁਣ ਯਾਰ ਉਹਦੇ ਨਾਂ ਤੇ ਹੀ ਅਸੀਂ ਕਰਤਾਰ ਸਿੰਘ ਸਰਾਭਾ।
ਉਹਨਾਂ ਦੇ ਨਾਮ ਤੇ ਹੀ ਹੈ ਜੀ ਰਜਿਸਟਰਡ, ਫਿਰ ਤੁਸੀਂ ਪੱਖੋਵਾਲ ਰੋਡ ਕਿਉਂ ਕਹਿੰਦੇ ਹੋ?
ਹੁਣ ਜਿਹੜਾ ਵੀ ਉਹਦੇ ਬੱਸ ਬੁੱਸ ਉੱਤੇ ਕਿੱਥੇ ਉਤਰਨਾ, ਪੱਖੋਵਾਲ ਰੋਡ ਤੇ ਉਤਰਨਾ, ਕੋਈ ਆਟੋ 'ਚ ਉਤਰਨਾ, ਪੱਖੋਵਾਲ ਰੋਡ ਤੇ ਉਤਾਰਦੇ। ਪੁਰਾਣੀ ਰੀਤ ਤੁਰੀ ਆਉਂਦੀ ਆ ਜੀ।
ਅੱਛਾ ਬਾਬਾ ਜੀ, ਜਿਵੇਂ ਗੱਲ ਕਰੀਏ ਵੀ ਕਰਤਾਰ ਸਿੰਘ ਸਰਾਭਾ, ਤੁਹਾਨੂੰ ਪਤਾ ਕਰਤਾਰ ਸਿੰਘ ਸਰਾਭਾ ਕੌਣ ਸੀਗੇ?
ਤੁਹਾਨੂੰ ਪਤਾ ਹੀ ਨਹੀਂ? ਤੁਹਾਡੇ ਪਿੰਡ ਦੇ 10 ਕਿਲੋਮੀਟਰ ਅੱਗੇ ਉਹਨਾਂ ਦਾ ਪਿੰਡ ਹੈ।
ਉਹ ਆਪਾਂ ਆਇਆ ਨਹੀਂ, ਟਾਈਮ ਬਾਹਲਾ ਹੋ ਗਿਆ।
ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਬਾਲਾ ਜਰਨੈਲ ਭਗਤ ਸਿੰਘ ਜੀ ਦੇ ਗੁਰੂ ਸੀਗੇ, ਜਿਨ੍ਹਾਂ ਨੇ ਬਗਾਵਤ ਛੇੜੀ ਸੀ, ਗਦਰ ਲਹਿਰ ਚਲਾਈ ਸੀਗੀ ਸੋਹਣ ਸਿੰਘ ਭਕਨਾ ਜੀ ਦੇ ਨਾਲ। ਉਹਨਾਂ ਦੇ ਨਾਮ ਤੋਂ ਇਹ ਰੋਡ ਬਣਿਆ ਹੋਇਆ ਹੈ ਤੇ ਤੁਹਾਨੂੰ ਹਾਲੇ ਪਤਾ ਹੀ ਨਹੀਂ ਵੀ ਰੋਡ ਮਤਲਬ ਕੀ, ਕੌਣ ਸੀਗੇ।
ਕਦੇ ਵਾਲੀ ਦਿਲਚਸਪੀ ਨਹੀਂ ਆਪਾਂ ਲਈ ਇਹ ਜਿਹੀਆਂ ਗੱਲਾਂ ਦੀ।
ਜੀ, ਉਹਨਾਂ ਨੂੰ ਦੇਖੋ, ਸ਼ਹੀਦਾਂ ਨੂੰ ਬਣਦਾ ਸਨਮਾਨ ਤਾਂ ਦੇਣਾ ਚਾਹੀਦਾ ਹੈ।
ਉਹ ਚਾਹੀਦਾ ਤਾਂ ਹੈਗਾ।
ਜੀ ਬਿਲਕੁਲ। ਕੀ ਕਹਿੰਦੇ ਹੋ ਕਿ ਲੋਕਾਂ ਨੂੰ ਕੀ ਮੈਸੇਜ ਆ ਰਿਹਾ ਇਸ ਗੱਲ ਦਾ?
ਆ ਆਉਂਦਾ ਬੰਦਾ, ਤੇਰੀ ਉਹਦੀ ਗੱਲ ਕਰਾਉਣਾ।
ਤਾਂ ਦੋਸਤੋ, ਹੁਣ ਬਾਈ ਜੀ ਸਾਡੇ ਨਾਲ ਜੁੜੇ ਨੇ, ਹੋਰ ਵੀ ਬੰਦੇ ਬੈਠੇ ਨੇ, ਅਸੀਂ ਇਹਨਾਂ ਤੋਂ ਪੁੱਛਦੇ ਹਾਂ। ਬਾਈ ਜੀ, ਰੋਡ ਕਿਹੜਾ ਹੈਗਾ?
ਇਹ ਪੱਖੋਵਾਲ ਰੋਡ ਹੈ ਜੀ।
ਕਿਹੜਾ ਰੋਡ ਹੈ?
ਪੱਖੋਵਾਲ।
ਪੱਖੋਵਾਲ ਰੋਡ ਕਿਉਂ ਕਹਿੰਦੇ ਹੋ ਇਹਨੂੰ ਤੁਸੀਂ ਬਾਈ?
ਇਹ ਤਾਂ ਵੱਜਦਾ ਪਹਿਲੇ ਤੋਂ ਹੀ ਵੱਜਦਾ ਪੱਖੋਵਾਲ ਰੋਡ।
ਇਹ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਮਾਰਗ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ, ਫਿਰ ਵੀ ਪੱਖੋਵਾਲ ਕਹਿੰਦੇ ਆ।
ਉਹ ਰੋਡ ਤਾਂ ਪੱਖੋਵਾਲ ਹੀ ਵੱਜਦਾ ਜੀ।
ਨਹੀਂ, ਕਿਉਂ ਵੱਜਦਾ? ਨਾਮ ਵੀ ਸਰਕਾਰੀ ਕਾਗਜ਼ਾਂ 'ਚ ਚੇਂਜ ਹੈ ਨਾ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਮਾਰਗ।
ਹਾਂ ਜੀ।
ਤੇ ਫਿਰ ਪੱਖੋਵਾਲ ਰੋਡ ਕਾਹਤੋਂ ਕਹਿੰਦੇ ਬਾਈ ਆਪਾਂ?
ਇਹ ਪੱਖੋਵਾਲ ਜਾਂਦਾ ਜੀ।
ਇਹ ਤਾਂ ਸਰਾਭੇ ਵੀ ਜਾਂਦਾ ਹੈਗਾ ਤੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ।
ਪੱਖੋਵਾਲ ਜਾਂਦਾ ਤਾਂ ਹੀ ਕਹਿੰਦੇ। ਹੁਣ ਮੇਰੀ ਗੱਲ ਸੁਣੋ, ਪਹਿਲਾਂ ਪਹਿਲਾਂ ਤਾਂ ਪੱਖੋਵਾਲ ਜਾਂਦਾ ਸੀ, ਬਾਅਦ ਚ ਹੀ ਉਹ ਹੋਇਆ ਜੀ।
ਨਹੀਂ, ਬਾਅਦ ਚ ਹੋਇਆ ਹੈ। ਦੇਖੋ, ਸ਼ਹੀਦਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਗਿਆ।
ਸ਼ਹੀਦਾਂ ਦਾ ਹਾਂਜੀ ਚਾਹੀਦਾ, ਆਪਾਂ ਗੱਲ ਮੰਨਦੇ ਤੁਹਾਡੀ, ਸਹਿਮਤ ਆ ਤੁਹਾਡੇ ਨਾਲ, ਇਹੋ ਜਿਹੀ ਗੱਲ ਨਹੀਂ। ਮਤਲਬ ਵੀ ਇਹ ਜਦੋਂ ਕਰਤਾਰ ਸਿੰਘ ਸਰਾਭਾ ਸ਼ਹੀਦ ਹੋਇਆ ਜੀ, ਉਦੋਂ ਪਹਿਲਾਂ ਤੋਂ ਪੱਖੋਵਾਲ ਰੋਡ ਵੱਜਦਾ ਸੀਗਾ।
ਸਹੀ ਗੱਲ।
ਠੀਕ ਹੈ ਨਾ ਗੱਲ? ਤੇ ਉਦੋਂ ਬਾਅਦ ਚ ਕਰਤਾਰ ਸਿੰਘ ਸਰਾਭਾ ਸ਼ਹੀਦ ਹੋਏ ਆ, ਉਦੋਂ ਬਾਅਦ ਚ ਇਹਦਾ ਨਾਮ ਰੱਖਿਆ।
ਦੇਖੋ, ਕਰਤਾਰ ਸਿੰਘ ਸਰਾਭਾ ਤਾਂ ਪਹਿਲਾਂ ਹੀ ਸ਼ਹੀਦ ਹੋਏ ਸੀਗੇ, ਸਰਕਾਰਾਂ ਦੇ ਅਣਗੌਲੇਪਨ ਦੇ ਕਰਕੇ ਕਰਤਾਰ ਸਿੰਘ ਸਰਾਭਾ ਮਾਰਗ।
ਇਹ ਤਾਂ ਹੈ, ਹਾਂਜੀ, ਇਹ ਤਾਂ ਹੈ ਸਰਕਾਰਾਂ ਦੀ ਕਮੀ ਕਰਕੇ।
ਦੇਖੋ, ਤੁਸੀਂ ਦਸਤਾਰ ਸਜਾਈ ਹੈ, ਕਿੰਨੀ ਸੋਹਣੀ ਲੱਗਦੀ ਹੈ। ਬਾਲਾ ਜਰਨੈਲ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦਸਤਾਰ ਸਜਾਉਂਦੇ ਸੀਗੇ।
ਹਾਂਜੀ, ਸਜਾਉਂਦੇ ਸੀ।
ਕੀ ਸੋਚਦੇ ਹੋ ਵੀ ਲੋਕਾਂ ਦੇ ਦਿਮਾਗ 'ਚ, ਬੱਚਿਆਂ ਦੇ, ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਉਹਦੇ ਦਿਮਾਗ 'ਚ ਕੀ ਮੈਸੇਜ ਕੀ ਜਾਏਗਾ ਇਸ ਮੈਚ?
ਇਹ ਤਾਂ ਜੀ ਹੁਣ ਦੇਖੋ ਜੀ, ਆਪਣੇ ਜਿਵੇਂ ਬੱਚੇ ਸੀਗੇ, ਅਸੀਂ ਸੀਗੇ ਪਹਿਲਾਂ ਤੋਂ ਹੀ ਉਹ ਆਪਣੇ ਪੱਖੋਵਾਲ ਰੋਡ ਸੁਣਦੇ ਸੀਗੇ। ਇਹ ਉੱਦਾਂ ਹੁਣ ਆਪਾਂ ਨੂੰ ਪਤਾ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਆ, ਤੇ ਜਿਵੇਂ ਮਤਲਬ ਮੂੰਹ ਤੇ ਚੜਿਆ ਲਾ ਲਓ, ਜਾਂ ਉੱਦਾਂ ਪਹਿਲਾਂ ਬਜ਼ੁਰਗ ਕਹਿੰਦੇ ਨੇ ਵੀ ਪੱਖੋਵਾਲ ਰੋਡ ਆ ਗਾ, ਐਵੇਂ ਉਹਦੇ ਕਰਕੇ ਆ ਜੀ।
ਹੁਣ ਤੁਹਾਨੂੰ ਕੀ ਲੱਗਦਾ ਹੈ, ਇਹਨੂੰ ਕਰਤਾਰ ਸਰਾਭਾ ਮਾਰਗ ਕਹਿਣਾ ਚਾਹੀਦਾ ਹੈ?
ਕਹਿਣਾ ਚਾਹੀਦਾ, ਹਾਂਜੀ ਜ਼ਰੂਰ ਜੀ।
ਕਹੋਗੇ?
ਹਾਂਜੀ, ਕਹਾਂਗੇ ਜੀ।
ਬਾਈ, ਕੀ ਕਹੋਗੇ ਹੁਣ ਇਸ ਰੋਡ ਨੂੰ?
ਕਰਤਾਰ ਸਿੰਘ ਸਰਾਭਾ ਮਾਰਗ।
ਪੱਖੋਵਾਲ ਤਾਂ ਨਹੀਂ ਕਹੋਗੇ ਰੋਡ?
ਨਹੀਂ ਨਹੀਂ।
ਕੀ ਨਾਮ ਕੀ ਹੈ ਤੁਹਾਡਾ ਬਾਈ?
ਗਗਨਦੀਪ ਸਿੰਘ।
ਗਗਨ, ਕੀ ਕਰਦੇ ਹੋ?
ਲੱਕੜ ਕਾਰਪੈਂਟਰ।
ਅੱਜ ਕਿੰਨੇ ਕੀ ਐਜੂਕੇਸ਼ਨ ਕਿੰਨੀ ਤੁਹਾਡੀ?
ਪਲੱਸ 2।
ਅੱਛਾ, ਤੁਹਾਨੂੰ ਪਤਾ ਤਾਂ ਹੈ ਨਾ ਕਰਤਾਰ ਸਿੰਘ ਸਰਾਭਾ ਕੌਣ ਸੀ? ਕੌਣ ਸੀਗੇ?
ਆ ਇੰਨਾ ਨਾ ਪੁੱਛੋ ਜੀ ਕਰਤਾਰ ਸਿੰਘ ਸਰਾਭਾ ਬਾਰੇ ਨਾ।
ਕੌਣ ਸੀਗੇ ਕਰਤਾਰ ਸਿੰਘ ਸਰਾਭਾ ਬਾਈ?
ਇਹ ਆਪਣੇ ਜਦੋਂ ਆਜ਼ਾਦੀ ਮਿਲੀ ਹੈ ਜੀ, ਉਹ ਉਦੋਂ ਸ਼ਹੀਦ ਹੋਏ।
ਹਾਂਜੀ,
ਆਜ਼ਾਦੀ ਇਹਨਾਂ ਕਰਕੇ ਮਤਲਬ ਮਿਲੀ ਆਪਾਂ ਨੂੰ।
ਨਹੀਂ, ਕਰਤਾਰ ਸਿੰਘ ਸਰਾਭਾ ਆਜ਼ਾਦੀ ਨਹੀਂ ਸ਼ਹੀਦ।
ਨਹੀਂ, ਹੁਣ ਬਾਕੀ ਆ ਨਾ ਪੜ੍ਹਦੇ ਆ, ਹੁਣ 5-6 ਸਾਲ ਹੋ ਗਏ ਸਕੂਲ ਉੜਨ ਨੂੰ, ਭੁੱਲ ਗਏ ਯਾਰ ਕੁਝ।
ਅੱਛਾ, ਬਈਆਂ ਨਾਲ ਹੋਰ ਨਾਲ ਗੱਲ ਕਰਦੇ ਆ, ਆਓ ਮੈਂ ਕਰੂੰਗਾ। ਬਾਈ, ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
ਦੋ ਗੱਲਾਂ ਪੁੱਛਣੀਆਂ। ਔਰ ਰੋਡ ਕਿਹੜਾ ਹੈ?
ਇਹ ਵੀਰੇ ਪੱਖੋਵਾਲ ਰੋਡ ਆ ਵੀਰੇ।
ਯਾਰ
ਸ਼ਹੀਦ ਭਗਤ ਸਿੰਘ।
ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਹੈ ਜੀ।
ਆ, ਬਿਲਕੁਲ ਸਹੀ ਗੱਲ ਹੈ, ਦੁਬਾਰਾ ਦੱਸੋ।
ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਹੈ ਜੀ ਇਹ।
ਹਾਂ, ਤੁਹਾਨੂੰ ਮਤਲਬ ਕਿਵੇਂ ਕਿਵੇਂ ਮਤਲਬ?
ਬਾਈ ਜੀ, ਅਸੀਂ ਇਹ ਪਿਛਲੇ ਕਈ ਸਾਲਾਂ ਤੋਂ ਇੱਥੇ ਕਰਾਉਂਦੇ ਆ, ਨਾਲ ਹੀ ਆਪ ਬੋਰਡ ਵੀ ਲੱਗਿਆ ਹੋਇਆ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਰੋਡ ਦਾ। ਇਸ ਤੋਂ ਗਾਹਾਂ ਵੱਜਦਾ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ। ਇਸ ਤੋਂ ਪਿੱਛੇ ਕਹਿੰਦੇ ਇਹਨੂੰ ਪੱਖੋਵਾਲ ਰੋਡ।
ਕਿਉਂ, ਕਾਹਦੇ ਲਈ ਹੈ? ਨਹੀਂ, ਰੋਡ ਤਾਂ ਸੇਮ ਇੱਕੋ ਹੀ ਹੈ।
ਸੇਮ ਰੋਡ ਹੈ ਨਾ ਜਿਹੜੀ, ਇਸ ਤੋਂ ਇਹ ਲਵ ਤੋਂ ਪਿੰਡ ਹੈ ਜੀ।
ਹਾਂ ਹਾਂ
ਇਸ ਤੋਂ ਗਾਹਾਂ ਜਿਹੜੇ ਸਰਾਭੇ ਨੂੰ ਇਹ ਸੜਕ ਗਈ ਸੀ, ਇਸ ਕਰਕੇ ਪਿਛਲੇ ਸਾਲ ਤੋਂ ਇਹਨਾਂ ਨੇ ਇੱਥੇ ਆਪਣਾ ਹਾਲੇ ਉਹ ਵੀ ਬਣਨਾ ਆਪਣਾ ਬਣ ਜਿਹਾ, ਉਹ ਬਣਿਆ ਨਹੀਂ ਹੈਗਾ।
ਤੁਹਾਡਾ ਕੀ ਨਾਮ ਹੈ ਬਾਈ?
ਅਨੁਜ ਕੁਮਾਰ ਹੈ ਜੀ।
ਅਨੁਜ ਕੁਮਾਰ ਜੀ, ਜਿਵੇਂ ਪੱਖੋਵਾਲ ਰੋਡ ਦੇ ਨਾਮ ਤੇ।
ਇਹ ਜਦੋਂ ਸਾਡੇ ਨਾ ਨੌਜਵਾਨ ਜਾਂ ਸਾਡੇ ਨਾ ਸੋਚ ਆਈ ਆ, ਜਦੋਂ ਕਰਤਾਰ ਸਿੰਘ ਆਪਣੇ ਨਾ ਸ਼ਹੀਦ ਕਰਤਾਰ ਸਿੰਘ ਸਰਾਭਾ ਹੈ ਨਾ ਰੋਡ,
ਹਾਂ ਹਾਂ,
ਚੱਲਦੇ ਆ।
ਇਹ ਉਦੋਂ ਨਾਂ ਇਹਦਾ ਨਾ ਪਾਇਆ ਗਿਆ।
ਠੀਕ ਹੈ। ਨਹੀਂ, ਹੁਣ ਇਹਨਾਂ ਨੂੰ ਲੋਕ ਵੀ ਮਤਲਬ ਪੱਖੋਵਾਲ ਰੋਡ ਕਹਿੰਦੇ ਆ, ਪਰ ਕਰਤਾਰ ਸਿੰਘ ਸਰਾਭਾ ਮਾਰਗ ਤਾਂ ਕਹਿਣਾ ਚਾਹੀਦਾ ਨਾ ਉਹਨਾਂ ਨੂੰ।
ਪਹਿਲਾਂ ਤੋਂ ਕਹਿੰਦੇ ਸੀਗੇ ਹਾਂ ਕਰਤਾਰ ਸਿੰਘ ਸਰਾਭਾ,
ਔਰ 99% ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਕਿਹੜਾ ਰਸਤਾ ਕਿਹੜਾ ਹੈ।
ਪਤਾ ਹੀ ਨਹੀਂ ਆ। ਹਾਂ, ਆ ਗਿਆ।
ਤੁਹਾਨੂੰ ਪਤਾ ਵੀ ਕਰਤਾਰ ਸਿੰਘ ਸਰਾਭਾ ਕੌਣ ਸੀ?
ਕਰਤਾਰ ਸਿੰਘ ਸਰਾਭਾ ਆਪਣੇ ਨਾ ਸਰਾਭੇ ਪਿੰਡ ਦੇ ਖਾਸ ਸੀਗੇ ਨੇ।
ਥੋੜਾ ਹੂੰ ਹੂੰ ਨਹੀਂ, ਠੀਕ ਹੈ, ਤੁਹਾਡੀ ਗੱਲ ਠੀਕ ਹੈ ਬਿਲਕੁਲ।
ਇੱਥੇ ਘੱਟੋ ਘੱਟ ਅਸੀਂ ਵੀ ਹੈ ਨਾ ਗਏ ਸੀ, ਇੱਕ ਦੋ ਵਾਰ ਗਏ ਆ, ਜਦੋਂ ਉੱਥੇ ਇਕੱਠ ਦੇਖਿਆ ਵਾ ਬਹੁਤ ਹੀ ਦਿਲਾਂ ਨੂੰ।
ਇੱਕ ਦੇਖੋ, ਸ਼ਹੀਦਾਂ ਦੀ ਇੱਕ ਨਾ ਦਿਲਾਂ 'ਚ ਇੱਜ਼ਤ ਵੱਖਰੀ ਹੈ ਲੋਕਾਂ ਦੇ ਲਈ, ਹੈ ਨਾ, ਵੀ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਾ ਮਿਲੇ
ਹਾਂਜੀ, ਉਹ ਉਹਨਾਂ ਨੇ ਆਪਣੇ ਲਈ ਹੀ ਹੈ ਨਾ ਸ਼ਹੀਦ ਹੋਏ ਨੇ, ਉਹ ਕੁਰਬਾਨੀ ਆਪਣੇ ਲਈ ਦਿੱਤੀ ਹੈ।
ਲੋਕਾਂ ਦੇ ਲਈ ਜੀ।
ਦੇਸ਼ ਆਜ਼ਾਦ ਦੇ ਪਿੱਛੇ ਉਹਨਾਂ ਦਾ ਪਹਿਲਾ ਹੱਕ।
ਜਦੋਂ ਬਾਈ, ਤੁਹਾਡਾ ਕੀ ਨਾਮ ਹੈ ਬਾਈ?
ਮੇਰਾ ਨਾਮ ਸੰਤੋਸ਼ ਕੁਮਾਰ ਹੈ,
ਸੰਤੋਸ਼ ਕੁਮਾਰ ਜੀ, ਕਿੱਥੋਂ ਹੋ ਤੁਸੀਂ?
ਮੈਂ ਹਿਮਾਚਲੋਂ ਹਾਂ ਬਾਈ।
ਹਿਮਾਚਲੋਂ। ਅੱਛਾ ਚਲੋ, ਬਾਈ ਜੀ ਤਾਂ ਗੁੱਸਾ ਕਰ ਗਏ, ਕੋਈ ਗੱਲ ਨਹੀਂ, ਉਹਨਾਂ ਦਾ ਵੀਡੀਓ ਅਸੀਂ ਡਿਲੀਟ ਕਰ ਦਾਂਗੇ।
ਹਾਂਜੀ,
ਐਦਾਂ ਦੀ ਕੋਈ ਗੱਲ ਨਹੀਂ, ਸਾਡੀ ਕਿਸੇ ਨਾਲ ਫੀਲਿੰਗਸ ਨਾਲ ਖਿਲਵਾੜ ਕਰਨਾ ਕੋਈ ਮਕਸਦ ਨਹੀਂ ਸਾਡਾ, ਤਾਂ ਸਿਰਫ ਇੱਕ ਲੋਕਾਂ ਕੋਲ ਮੈਸੇਜ ਪਹੁੰਚਾਉਣਾ ਹੈ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਕ ਦੇਖੋ ਸ਼ਹੀਦਾਂ ਦੇ ਨਾਮ ਪੰਜਾਬ ਸਰਕਾਰ ਕੁਛ ਤਾਂ ਕਰ ਰਹੀ ਹੈ, ਪਰ ਆਪਾਂ ਨੂੰ ਲੋਕ ਨਹੀਂ ਆਪਣੇ ਘਰ ਕਰ ਪਾ ਰਹੇ ਉਹ ਚੀਜ਼ਾਂ।
ਇੱਕ ਹੋਰ, ਇਹ ਸਾਡੇ ਜਿਹੜੇ ਹੈ ਨਾ ਕੱਚੇ ਮੁਲਾਜ਼ਮ ਬਿਜਲੀ ਬੋਰਡ ਦੇ ਵਿੱਚ ਨੇ, ਉਹਨਾਂ ਲਈ ਹੈ ਨਾ ਅਸੀਂ ਇਹ ਕਹਿੰਦੇ ਆ ਸਰਕਾਰ ਨੂੰ ਅਪੀਲ ਕਿ ਉਹਨਾਂ ਦੇ ਜਿਹੜੇ 13,000 ਦੇ ਵਿੱਚ
ਹਾਂਜੀ ਹਾਂ ਹੂੰ
ਇੱਕ ਮਿੰਟ, ਇੱਕ ਮਿੰਟ ਅਨੂ, ਇੱਕ ਮਿੰਟ ਬਾਈ ਜੀ। ਇਹ ਕੱਚੇ ਮੁਲਾਜ਼ਮ ਅਸੀਂ ਮੰਨਿਆ ਗੌਰਮੈਂਟ ਨੇ ਕਈ ਠੇਕੇ ਤੇ ਰੱਖੇ ਹੋਏ ਆ, ਸਾਨੂੰ 12-15 ਸਾਲ ਹੋ ਗਏ, ਸਾਨੂੰ ਨਿਊਣੀਆਂ ਤਨਖਾਹ ਨੇ, ਤਕਰੀਬਨ 10,000 ਤੋਂ ਉੱਤੇ ਕਿਸੇ ਬੰਦੇ ਦੀ ਤਨਖਾਹ ਨਹੀਂ ਹੈਗੀ।
ਹੂੰ
ਠੀਕ ਹੈ, 10,000 ਚ ਅਗਰ ਮਿਨਿਸਟਰ ਕਹੇ, ਕੋਈ ਵੀ ਆ ਕਹੇ, 10,000 ਚ ਇੱਕ ਵਾਰੀ ਦੋ ਤਿੰਨ ਪਰਿਵਾਰ ਪਾਲ ਕੇ ਦਿਖਾ ਦੇਵੇ, ਬੰਦਾ ਕਿੱਥੋਂ ਪਾਲੂਗਾ ਪਰਿਵਾਰ?
ਜੀ ਬਿਲਕੁਲ ਸਹੀ ਗੱਲ ਹੈ,
ਠੀਕ ਹੈ, ਸਾਡੀਆਂ ਤਨਖਾਹਾਂ ਵਧਾਉਣ ਨੂੰ ਕਹਿੰਦੇ ਆ, ਇਸ ਵਾਰੀ ਡੀਸੀ ਰੇਟ ਵਧਿਆ ਜੀ 5 ਰੁਪਏ 5 ਪੈਸੇ, ਇਹ ਕੋਈ ਵਧਾਉਣ ਦਾ ਹੈਗਾ? ਸਾਡੀ ਰਾਜਧਾਨੀ ਚੰਡੀਗੜ੍ਹ ਹੈ, ਸਾਨੂੰ ਡੀਸੀ ਰੇਟ ਜੇ ਲੱਗਣਾ ਚਾਹੀਦਾ ਤਾਂ ਚੰਡੀਗੜ੍ਹ ਵਾਲਾ ਡੀਸੀ ਰੇਟ ਲਾ ਕੇ ਦੇਣ।
ਬਿਲਕੁਲ ਸਹੀ ਗੱਲ ਹੈ,
ਚੰਡੀਗੜ੍ਹ ਆਪਣੀ ਰਾਜਧਾਨੀ ਹੈ, ਮੰਨਦੇ ਹੋ ਇਸ ਗੱਲ ਨੂੰ ਤੁਸੀਂ?
ਬਿਲਕੁਲ ਬਿਲਕੁਲ।
ਠੀਕ ਹੈ, ਜੇ ਚੰਡੀਗੜ੍ਹ 'ਚ ਡੀਸੀ ਰੇਟ ਜਿਹੜਾ ਹੈਗਾ ਉਹੀ ਪੂਰੇ ਪੰਜਾਬ 'ਚ ਲਾਗੂ ਹੋਣਾ ਚਾਹੀਦਾ।
ਹੂੰ
ਇਹ ਥੋੜੀ ਹੈ ਵੀ ਅਲੱਗ-ਅਲੱਗ ਜਿਨ੍ਹਾਂ ਦਾ ਅਲੱਗ-ਅਲੱਗ ਡੀਸੀ ਰੇਟ ਬਣਾ ਦੇਣ।
ਹੂੰ ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਚੰਡੀਗੜ੍ਹ ਦੇ ਡੀਸੀ ਰੇਟ ਦੇ ਹਿਸਾਬ ਨਾਲ ਇੱਕ ਮੁਲਾਜ਼ਮ ਨੂੰ ਘੱਟੋ ਘੱਟ 22 ਤੇ 23,000 ਰੁਪਏ ਤਨਖਾਹ ਬਣਦੀ ਹੈ। ਠੀਕ ਹੈ, ਸਾਡੇ ਨਾਲ ਹੀ ਇਹ ਬੇਈਮਾਨੀ ਕਾਹਨੂੰ ਹੁੰਦੀ ਹੈ ਜੀ?
ਠੀਕ ਹੈ।
ਹੁਣ ਅਸੀਂ 15 ਅਗਸਤ ਦੇ ਇਹੀ ਕਹਿ ਰਹੇ ਹਾਂ ਵੀ ਸਰਕਾਰ ਸਾਡੇ ਲਈ ਕੁਝ ਇਹ ਸਾਡੇ ਦਿਲਾਂ ਦੀ ਜਿਹੜੀ ਹੈਗੀ ਆ, ਉਹ ਸਾਡੀ ਨਾ ਵੀ ਨਾ ਹੋਵੇ।
ਸਾਡੇ
ਬਿਲਕੁਲ, ਡੈਫੀਨਿਟਲੀ ਸੁਣੇਗੀ, ਦੇਖੋ ਅੱਗੇ ਵੀ ਕੰਮ ਕਰ ਰਹੀ ਹੈ। ਸੁਸ਼ੀਲ ਕੁਮਾਰ ਜੀ, ਆਪਾਂ ਚਲੋ ਮੁੱਦੇ ਤੇ ਆਉਂਦੇ ਦੁਬਾਰਾ। ਤੁਹਾਨੂੰ ਕੀ ਪਤਾ ਸੀ ਕਿ ਕਰਤਾਰ ਸਿੰਘ ਸਰਾਭਾ ਮਾਰਗ ਹੈਗਾ? ਦੇਖੋ, ਤੁਸੀਂ ਹਿਮਾਚਲੋਂ ਆਏ ਹੋ ਔਰ ਤੁਹਾਨੂੰ ਪਤਾ ਹੈ ਕਰਤਾਰ ਸਿੰਘ।
ਬਾਈ ਜੀ, ਮੈਨੂੰ ਅੱਜ 14 ਸਾਲ ਹੋ ਗਏ ਉਰੇ ਰਹਿੰਦੇ ਹੋਏ ਨੂੰ।
ਠੀਕ ਹੈ।
ਠੀਕ ਹੈ ਬਾਈ ਜੀ, ਆਹ ਦੁਕਾਨ ਹੈ, ਠੀਕ ਹੈ। ਤੇ ਜਿਸ ਵੇਲੇ ਇੱਥੇ ਆਪਾਂ ਉਦਘਾਟਨ ਕਰਾਇਆ ਕੀਤਾ ਸੀਗਾ ਰੋਡ ਦਾ, ਉਸ ਵੇਲੇ ਮੈਂ ਉਰੇ ਹੀ ਸੀਗਾ।
ਹੂੰ ਹੂੰ
ਉਸ ਵੇਲੇ ਖਾਸਾ ਖਾਸਾ ਇਕੱਠ ਕਰਕੇ ਰੋਡ ਦਾ ਉਦਘਾਟਨ ਕਰਾਇਆ ਸੀਗਾ ਇਸ ਰੋਡ ਦਾ।
ਹੂੰ ਨਹੀਂ ਠੀਕ,
ਫਿਰ ਉਸ ਤੋਂ ਬਾਅਦ ਜੇ ਹੈ ਸਾਰਿਆਂ ਨੂੰ ਪਤਾ ਲੱਗਣ ਲੱਗਿਆ ਵੀ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਹੈ।
ਬਿਲਕੁਲ ਬਿਲਕੁਲ।
ਪਹਿਲੇ ਤਾਂ ਸਾਰੇ ਹੀ ਇਹਨੂੰ ਅੱਜ ਦਿਨ ਤੱਕ ਜਿਤਨੇ ਜਾਂਦੇ ਸੀਗੇ, ਉਹ ਪੱਖੋਵਾਲ ਰੋਡ ਤੇ ਹੀ ਜਾਣਦੇ ਸੀਗੇ।
ਅੱਜ ਵੀ ਤਾਂ ਜਾਣਦੇ ਪੱਖੋਵਾਲ ਰੋਡ ਤੋਂ।
ਸਰ ਜੀ, ਜਦ ਆਦਤ ਮੂੰਹ ਤੇ ਬਣੀ ਹੋਈ ਹੈ, ਹੁਣ ਧੀਰੇ ਧੀਰੇ ਜਾਊਗੀ। ਹੁਣ ਤਾਂ ਆਪਾਂ ਜੇ ਲਾਇਆ ਬੋਰਡ। ਨਹੀਂ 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 ਨਹੀਂ, ਬਦਲਾਵ ਇਹ ਹੈ, ਜਿੱਦਾਂ ਜੇ ਆਪਾਂ ਇੱਥੇ ਛੋਟਾ ਜਿਹਾ ਇੱਕ ਉਹ ਲਾਇਆ ਹੈ, ਆਪਾਂ ਉਹਦੇ ਬਦਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਇੱਥੇ ਵੱਡਾ ਇਹ ਲਾਈਏ, ਗੇਟ ਲਾਈਏ, ਉਹਦੇ ਤੇ ਲਿਖੀਏ ਵੀ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਹੈ, ਫਿਰ ਤਾਂ ਆਂਦਾ ਜਾਂਦਾ ਬੰਦਾ ਪੜੂਗਾ।
ਚਲੋ ਸੁਸ਼ੀਲ ਕੁਮਾਰ ਜੀ, ਪੁੱਛੇ ਪਰ ਬਦਲਾਅ ਕਿਵੇਂ ਲੈ ਕੇ ਆ ਸਕਦੇ ਨੇ? ਹੂੰ ਗੇਟ।
ਹੁਣ ਬੋਰਡ ਲੱਗਦਾ ਹੈ ਸਾਈਡ ਤੇ, ਉਹਨੂੰ ਕੋਈ ਨਹੀਂ ਪੜਦਾ ਮੇਰੇ ਬਾਈ ਜੀ।
ਹੂੰ
ਉਹਨੂੰ ਤਾਂ ਉਹ ਪੜੂਗਾ ਜਿਹੜਾ ਇੱਛੁਕ ਹੋਊਗਾ, ਜਾਂ ਤੁਸੀਂ ਇੱਛੁਕ ਹੋਗੇ ਜਾਂ ਮੈਂ ਇੱਛੁਕ ਹਾਂ ਜਾਂ ਇਹ ਅਨੁਜ ਭਾਜੀ ਇੱਛੁਕ ਹੋਣਗੇ, ਅਸੀਂ ਪੜਾਂਗੇ ਉਹਨੂੰ।
ਬਿਲਕੁਲ। ਹੂੰ
ਠੀਕ ਹੈ, ਉਹ ਹੋਰ ਆਉਣ ਜਾਣ ਵਾਲਾ ਬੰਦਾ ਤਾਂ ਨਹੀਂ ਪੜੂਗਾ। ਜਦ ਆਪਾਂ ਆਹੀ ਗੁੰਮਟ ਬਣਾ ਕੇ ਵਧੀਆ ਰੋਡ ਤੇ ਲਿਖਿਆ ਹੋਊਗਾ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਹੈ, ਤਾਂ ਆਂਦਾ ਜਾਂਦਾ ਹਰ ਲੋਕ ਦੇਖੂਗਾ ਵੀ ਇਹ।
ਇੱਕ ਗੱਲ ਹੈ ਵੈਸੇ, ਤੁਸੀਂ ਦੇਖੋ ਸੂਝਵਾਨ ਲੱਗਦੇ ਹੋ, ਹਿਮਾਚਲ ਤੋਂ ਤੁਸੀਂ ਆਉਂਦੇ ਹੋ, ਵੀ ਸੋਚਣ ਵਾਲੀ ਗੱਲ ਹੈ ਕਿ ਦੇਖੋ ਪਹਿਲਾਂ ਜੋ ਹੁਕਮਰਾਨੇ ਰਹੇ ਹੈ ਉਹਨਾਂ ਦੀ ਚਲੋ ਖੈਰ ਆਪਾਂ ਗੱਲ ਨਹੀਂ ਕਰ ਸਕਦੇ, ਚਲੋ ਹੁਣ ਤਾਂ ਉਹ ਚਲੇ ਗਏ, ਸਮੇਂ ਦੇ ਅਕੋਰਡਿੰਗ ਜਦੋਂ ਸਮੇਂ ਆਉਂਦਾ ਹੈਗਾ, ਜਿਵੇਂ ਸਮੇਂ ਜਾਂਦਾ ਉਦਾਂ ਉਹ ਚਲੇ ਗਏ।
ਹਾਂਜੀ ਹਾਂਜੀ।
ਪਰ ਇੱਕ ਗੱਲ ਹੈ ਵੀ ਸਰਕਾਰ ਨੇ ਇੰਨਾ ਲੇਟ ਵਿਲੰਬ ਕਿਉਂ ਕੀਤਾ ਵੀ ਇਹਨਾਂ ਨੂੰ ਸ਼ਹੀਦੀ ਦਾ ਦਰਜਾ ਦੇਣ ਦੇ ਲਈ?
ਸਰ ਜੀ, ਇਹ ਸ਼ਹੀਦੀ ਦਾ ਦਰਜਾ ਦੇਣ ਲਈ ਸਰਕਾਰਾਂ ਨੇ ਵਿਲੰਬ ਕੀਤਾ, ਇਹ ਤਾਂ ਹੁਣ ਸਰਕਾਰਾਂ ਹੀ ਦੱਸ ਸਕਦੀਆਂ, ਕਿਉਂਕਿ ਉਹ ਹੋਏ ਆ ਸ਼ਹੀਦ ਆਪਣੇ ਲਈ, ਸਾਡੇ ਲਈ ਸ਼ਹੀਦ ਹੋਏ ਆ, ਨਾ ਕਿ ਅਸੀਂ ਉਹਨਾਂ ਲਈ ਕੁਝ ਕੀਤਾ।
ਹੂੰ ਬਿਲਕੁਲ। ਹੂੰ
ਉਹਨਾਂ ਨੇ ਸਾਡੀ ਆਜ਼ਾਦੀ ਦਿਵਾਉਣ ਲਈ ਸ਼ਹੀਦ ਹੋਏ ਆ।
ਬਿਲਕੁਲ ਜੀ, ਬਿਲਕੁਲ
ਫਿਰ ਲੇਕਿਨ ਆਪਣੇ ਲੀਡਰਾਂ ਨੇ ਜਿਹੜੇ ਪੁਰਾਣੇ ਸੀ, ਉਹਨਾਂ ਨੇ ਕੁਝ ਨਹੀਂ ਦੇਖਿਆ ਵੀ ਇਹ ਸ਼ਹੀਦ, ਕਿਉਂਕਿ ਉਹਨਾਂ ਦਾ ਅੱਗੇ ਮੈਮੋਰੀਅਲ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹੈਗਾ ਹੈਗਾ।
ਠੀਕ ਹੈ, ਉਹਨਾਂ ਐਡਾ ਵੱਡਾ ਗਰਾਊਂਡ ਬਣਿਆ ਹੋਇਆ, ਉੱਥੇ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਲਿਖਿਆ ਹੋਇਆ, ਗਰਾਊਂਡ ਲਿਖਿਆ ਹੋਇਆ।
ਹੂੰ
ਉੱਥੇ ਜਾ ਕੇ ਪਤਾ ਲੱਗਦਾ ਕਿ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਏਰੀਆ ਹੈ। ਇੱਥੋਂ ਤਾਂ ਪਤਾ ਤਦ ਲੱਗੂਗਾ ਜਦ ਗੁੰਮਟ ਬਣੂਗਾ।
ਗੁੰਬਦ ਬਣੇਗਾ, ਬਿਲਕੁਲ ਸਹੀ ਗੱਲ ਹੈ। ਬਹੁਤ ਸੋਹਣਾ ਮੈਸੇਜ ਹੈ, ਤੁਹਾਨੂੰ ਸਰਕਾਰਾਂ ਤੱਕ ਤੁਹਾਡੀ ਇਹ ਆਵਾਜ਼ ਜ਼ਰੂਰ ਜਾਵੇਗੀ ਵੀ ਤੁਸੀਂ ਕਹਿ ਰਹੇ ਹੋ ਵੀ ਇਸ ਰੋਡ ਤੇ ਬੜਾ ਐਂਟਰੀ ਤੇ ਗੁੰਬਦ ਬਣਾਇਆ ਜਾਵੇ ਜਿਹਦੇ ਪਤਾ ਲੱਗੇ ਵੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਮਾਰਗ ਹੈ।
ਇੱਕ ਆ ਸਾਡੀ ਇੱਕ ਆਵਾਜ਼ ਹੋਰ ਪਹੁੰਚਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਕੱਲ੍ਹ ਸ਼ਹੀਦੀ ਦਿਹਾੜਾ ਹੈ, ਸਾਰੇ ਤੁਹਾਡੇ ਚੈਨਲ ਸੁਣਨਗੇ।
ਜੀ
ਸਾਡੇ ਬੰਦਿਆਂ ਵਾਸਤੇ ਜਿਹੜੇ ਆਪਣੇ ਆਊਟਸੋਰਸ ਤੇ ਮੁਲਾਜ਼ਮ ਰੱਖੇ ਹੋਏ ਠੇਕੇ ਰਾਹੀਂ, ਉਹਨਾਂ ਦੀ ਤਨਖਾਹ ਇਤਨੀਆਂ ਨਿਊਣੀਆਂ ਹੈਗੀਆਂ ਕਿ ਉਹਨਾਂ ਦਾ ਘਰ ਦਾ ਖਰਚਾ ਨਹੀਂ ਚੱਲਦਾ ਮੇਰੇ ਬਾਈ ਇਸ ਵੇਲੇ।
ਹਾਂ।
ਠੀਕ ਹੈ, ਜਦ ਆਪਣੀ ਰਾਜਧਾਨੀ ਚੰਡੀਗੜ੍ਹ ਹੈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈਗੇ, ਤਾਂ ਇੱਕੋ ਹੀ ਡੀਸੀ ਰੇਟ ਹੋ, ਚੰਡੀਗੜ੍ਹ ਦਾ ਡੀਸੀ ਰੇਟ ਅਲੱਗ ਹੈ, ਠੀਕ ਹੈ, ਪੰਜਾਬ ਦਾ ਡੀਸੀ ਰੇਟ ਅਲੱਗ ਹੈ।
ਹੂੰ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਸਰ ਜੀ। ਇੱਥੇ 10,000 ਤਨਖਾਹ ਮੰਨੋ, ਉਹ 22,000 ਨੂੰ ਬੈਠੇ ਆ, 50% ਦਾ ਫਰਕ ਹੈ।
50-50% ਦਾ।
ਠੀਕ ਹੈ, ਨਾਲੇ ਸਾਨੂੰ ਜਿਹੜੀ ਤਨਖਾਹ ਦਿੰਦੇ ਉਹਦੇ ਤੇ ਠੇਕੇਦਾਰ ਵੀ ਕਰਦਾ।
ਠੇਕੇਦਾਰ ਵੀ ਕੱਟਦਾ ਉਹਦੇ ਤੋਂ। ਆਪਾਂ ਇਹ ਚਾਹੁੰਦੇ ਹਾਂ ਵੀ ਠੇਕੇਦਾਰ ਨੂੰ ਵਿੱਚੋਂ ਕੱਢ ਕੇ ਜਿਹੜੀ ਤਨਖਾਹ ਉਹ ਠੇਕੇਦਾਰ ਨੂੰ ਸ਼ੋਅ ਕਰਦੇ ਆ, ਆਪਾਂ ਨੂੰ ਦੇਣਗੇ, ਨਾ ਤਾਂ ਗੌਰਮੈਂਟ ਨੂੰ ਘਾਟਾ ਪਊਗਾ। GST 18%, 12.5% GST ਕਰਦੇ ਆ, ਸਾਡੇ ਤਨਖਾਹ ਤੋਂ 12.5% GST ਕੱਟੀ ਜਾਂਦੀ ਹੈ। GST ਕਰਦੇ ਆ, ਹਰ ਬੰਦੇ ਤੋਂ ਕਰਦੇ ਆ, ਤਾਂ ਉਹ GST ਜਿਹੜਾ ਪੰਜਾਬ ਸਰਕਾਰ ਦੇ ਖਾਤੇ 'ਚ ਜਮ੍ਹਾਂ ਹੋਊਗੀ, ਉਹਦੇ ਨਾਲ ਪੰਜਾਬ ਸਰਕਾਰ ਨੂੰ ਕੋਈ ਘਾਟਾ ਨਹੀਂ ਪੈਣ ਲੱਗਿਆ। ਅੱਜ ਵੀ ਪੰਜਾਬ ਸਰਕਾਰ ਨੂੰ ਉਹਦੇ ਜੇ ਆਪਾਂ ਨੂੰ ਅੱਜ ਵੀ ਮਹਿਕਮੇ ਅੰਡਰ ਕਰਦੀ ਹੈ ਤਾਂ ਪੰਜਾਬ ਸਰਕਾਰ ਨੂੰ ਘਾਟਾ ਨਹੀਂ ਪਊਗਾ, ਕਿਉਂ ਜਿਹੜੀ GST ਇਹ ਦਿੰਦੇ ਹੈਗੇ, ਉਹ GST ਅਗਰ ਸਰਕਾਰ ਦੇ ਖਾਤੇ ਜਮ੍ਹਾਂ ਹੋਊਗੀ ਤਾਂ ਸਰਕਾਰ ਦੀ ਇਨਕਮ ਵਧੂਗੀ, ਨਾ ਕਿ ਬੰਦੇ, ਨਾ ਕਿ ਠੇਕੇਦਾਰ ਖਾਊਗਾ।
ਜੀ ਬਿਲਕੁਲ, ਬਹੁਤ
ਇਸ ਵੇਲੇ ਉਹ ਜਿਹੜੀ GST ਹੈ ਉਹ ਠੇਕੇਦਾਰ ਦੇ ਖਾਤੇ ਜਾਂਦੀ ਹੈ।
ਜੀ ਬਿਲਕੁਲ।